ਹਜ਼ੂਰ ਨੇ ਕਿਹਾ, ਜੋ ਉਦਾਸੀ ਕੀ? ਕਹਿਣ ਲੱਗੇ, ਜੀ ਮੈਂ ਚਾਹਨੀ ਹਾਂ, ਔਰਤ ਹਾਂ, ਮੇਰੀ ਕੁੱਖ ਨੂੰ ਭਾਗ ਲੱਗੇ। ਹਜ਼ੂਰ ਨੇ ਕਿਹਾ, ਆਪਾਂ ਬਚਨ ਕੀ ਕੀਤਾ ਹੈ? ਵਾਸ਼ਨਾ ਹੈ ਕਿ ਸਿਰਫ ਪੁੱਤਰ ਲਈ? ਕਹਿਣ ਲੱਗੇ, ਮੈਂ ਚਾਹਨੀ ਹਾਂ ਮੇਰੀ ਗੋਦ 'ਚ ਪੁੱਤਰ ਖੇਡੇ। ਹਜ਼ੂਰ ਨੇ ਕਿਹਾ, ਸਵੇਰੇ ਸੰਗਤ 'ਚ ਆਓ, ਇਹੋ ਜਿਹਾ ਪੁੱਤਰ ਦਿਆਂਗੇ, ਤੇਰੀ ਗੋਦ ਕਦੀ ਖਾਲੀ ਨਹੀਂ ਹੋਵੇਗੀ। ਦੂਜੀਆਂ ਗੋਦਾਂ ਖਾਲੀ ਹੋ ਸਕਦੀਆਂ। ਸਵੇਰੇ ਭਰੀ ਸੰਗਤ 'ਚ ਮਾਤਾ ਜੀ ਆਏ। ਸਤਿਗੁਰਾਂ ਨੇ ਕਿਹਾ, ਸਾਹਿਬ ਦੇਵਾਂ, ਆ ਖਾਲਸਾ ਮੇਰਾ ਪੁੱਤਰ ਹੈ ਨਾਦੀ, ਅੱਜ ਤੋਂ ਬਾਅਦ ਮੈਂ ਖਾਲਸਾ ਤੇਰੀ ਝੋਲੀ 'ਚ ਪਾਇਆ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।